ਤੇ ਉਸ ਤੋਂ ਇਲਾਵਾ ਪੈਡੀ ਦਾ ਕੰਮ ਕਰਦੇ ਸੀ, ਪੈਡੀ ਦੀ ਸਪਲਾਈ, ਪੈਡੀ ਦਾ ਮਾਲ ਵੀ ਤਿਆਰ ਕਰਦੇ ਹਾਂ। ਪੈਡੀ ਮਸ਼ੀਨ ਤੋਂ ਲੰਘ ਗਿਆ, ਥੋੜ੍ਹਾ ਬਹੁਤਾ ਜੋ ਬਚਿਆ ਸੀ ਮਾਲ ਉਹ ਵੀ ਸਾਡੇ ਕੋਲ ਪਿਆ, ਦੇਖਿਆ ਤੁਸੀਂ ਪਿੱਛੇ ਪਿਆ ਵਾ, ਉਹ ਵੀ ਡੈਮੇਜ ਹੋ ਗਿਆ। ਲਾ ਕੇ ਚੱਲੋ ਵੀ ਮੈਂ 7-8 ਲੱਖ ਦਾ, 10 ਲੱਖ ਦਾ ਨੁਕਸਾਨ ਤੇ ਉਹ ਵੀ ਆ। ਇਹ ਤਰਪਾਲਾਂ ਪਈਆਂ ਸੀ, ਲੱਖ ਰੁਪਏ ਦੀਆਂ ਤਰਪਾਲਾਂ ਜਿਹੜੀ ਫੁਮੀਗੇਸ਼ਨ ਕਰਦੇ ਆਪਾਂ ਕਰਕੇ ਉਹਨੂੰ ਚੱਕਿਆਂ ਨੂੰ, ਉਹ ਵੀ ਸਾਰੀਆਂ ਖਰਾਬ ਹੋ ਗਈਆਂ। ਹਜ਼ਾਰ ਬੈਗ ਸੀ, ਉਹ 'ਚੋਂ ਅਸੀਂ ਜੋ ਅਸੈਸ ਕੀਤਾ ਵੀ ਘੱਟੋ ਘੱਟ ਵੀ 10,000 ਬੈਗ ਜਿਹੜਾ ਉਹ ਡੈਮੇਜ ਹੋ ਗਿਆ। ਤੇ ਅਸੀਂ ਜੋ ਕਰ ਸਕਦੇ, ਅਸੀਂ ਆਪਣੇ ਗੇਟਾਂ ਤੇ ਅਗਾੜੀ ਅੱਗੇ ਤੋੜੇ ਲਾ ਕੇ ਮਿੱਟੀ ਪਾਈ, ਬੰਨ੍ਹ ਬਣਾਏ ਕਰਕੇ ਵੀ ਅੰਦਰ ਪਾਣੀ ਨਾ ਆਵੇ। ਅਸੀਂ ਜੋ ਵੀ ਪੋਸੀਬਲ ਸੀ, ਅਸੀਂ ਅਰੇ ਪਾਣੀ ਦੇ ਵਿੱਚ ਵੀ ਲੱਗੇ ਰਹੇ ਹਾਂ। ਜੀ ਸਰ, ਫਸਟ ਟਾਈਮ ਹੋਇਆ ਵਾ, ਸਾਡੀ ਲਾਈਫ ਤੇ ਫਸਟ ਟਾਈਮ ਹੋਇਆ ਕੰਮ ਇੱਦਾਂ।
ਸਤਿ ਸ਼੍ਰੀ ਅਕਾਲ, ਦਾ Great Punjabi TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖਿਆ ਕਿ ਹੜ੍ਹਾਂ ਨੇ ਬਹੁਤ ਸਾਰੇ ਲੋਕਾਂ ਨੂੰ ਪ੍ਰਭਾਵਿਤ ਕੀਤਾ। ਜਿਸ ਤਰੀਕੇ ਨਾਲ ਮੈਂ ਅੱਜ ਗੱਲ ਕਰਾਂ, ਅੰਮ੍ਰਿਤਸਰ ਦੇ ਬਹੁਤ ਸਾਰੇ ਪਿੰਡ ਜਿਹੜੇ ਨੇ ਹੜ੍ਹਾਂ ਤੋਂ ਪ੍ਰਭਾਵਿਤ ਹੋਏ, ਬਹੁਤ ਸਾਰਾ ਲੋਕਾਂ ਦਾ ਨੁਕਸਾਨ ਹੋਇਆ। ਜੇ ਕਿਸਾਨਾਂ ਦੇ ਖੇਤਾਂ ਦੀ ਗੱਲ ਕਰਾਂ ਤਾਂ ਹਜ਼ਾਰਾਂ ਏਕੜ ਕਿਸਾਨਾਂ ਦੇ ਜਿਹੜੇ ਖੇਤ ਸੀ ਉਹ ਪਾਣੀ 'ਚ ਡੁੱਬ ਗਏ। ਜੇ ਪਸ਼ੂਆਂ ਦੀ ਗੱਲ ਕਰਾਂ ਤੇ ਬਹੁਤ ਸਾਰੇ ਪਸ਼ੂ ਜਿਹੜੇ ਸੀ ਇਸ ਹੜ੍ਹ ਵਿੱਚ ਰੁੜ੍ਹ ਗਏ। ਉਸੇ ਤਰੀਕੇ ਨਾਲ ਹੀ ਜੇ ਮੈਂ ਬੀਜ ਮਾਲਕਾਂ ਦੀ ਗੱਲ ਕਰਾਂ, ਜਿਹੜੇ ਬੀਜ ਤਿਆਰ ਕਰਨ ਵਾਲੀਆਂ ਫੈਕਟਰੀਆਂ, ਤੇ ਉਹਨਾਂ ਦਾ ਵੀ ਬਹੁਤ ਸਾਰਾ ਨੁਕਸਾਨ ਹੋਇਆ। ਇਸੇ ਤਰੀਕੇ ਨਾਲ ਹੀ ਅਸੀਂ ਅਜਨਾਲਾ ਦੇ ਪਿੰਡ ਗੁਜਰਾਪੁਰਾ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਜੇ ਗੱਲ ਕਰਾਂ ਤਾਂ ਇੱਕ ਬੀਜ ਫੈਕਟਰੀ ਆ, ਜਿਸ ਤੇ ਕਿ ਮੈਂ ਤੁਹਾਨੂੰ ਤਸਵੀਰਾਂ ਦਿਖਾਊਂਗਾ ਕਿ ਬਹੁਤ ਵੱਡਾ ਨੁਕਸਾਨ ਹੋਇਆ ਹੈ। ਜਿਸ ਤਰੀਕੇ ਨਾਲ ਇੱਥੇ ਕਣਕ ਦੀ ਜਿਹੜਾ ਬੀਜ ਆ ਉਹ ਤਿਆਰ ਹੁੰਦਾ ਸੀ, ਨਾਲ ਨਾਲ ਇੱਥੇ ਝੋਨੇ ਦਾ ਬੀਜ ਤਿਆਰ ਹੁੰਦਾ ਸੀ, ਪਰ ਇਸ ਵੇਲੇ ਇਹ ਜਿਹੜੇ ਤੁਹਾਨੂੰ ਢੇਰ ਲੱਗ ਰਹੇ ਨੇ ਮਿੱਟੀ ਦੇ ਨਹੀਂ, ਇਹ ਕਣਕ ਦੇ ਢੇਰ ਨੇ ਜਿਹੜੇ ਕਿ ਮਿੱਟੀ ਬਣ ਚੁੱਕੇ ਨੇ ਅਤੇ ਸਾਰੀ ਜਿਹੜੀ ਕਣਕ ਆ ਉਹ ਬਿਲਕੁਲ ਮਿੱਟੀ ਦਾ ਰੂਪ ਧਾਰਨ ਕਰ ਚੁੱਕੀ ਹੈ, ਕਿਉਂਕਿ ਲਗਾਤਾਰ ਇਸ ਗੋਦਾਮ ਅੰਦਰ 4 ਤੋਂ 5-5 ਫੁੱਟ ਜਿਹੜਾ ਪਾਣੀ ਭਰ ਗਿਆ। ਉਸ ਪਾਣੀ ਭਰਨ ਦੇ ਨਾਲ ਜਿਹੜਾ ਬਹੁਤ ਖਾਸਾ ਨੁਕਸਾਨ ਹੋਇਆ। ਜੇ ਮੈਂ ਨਾ ਫੀਡ ਜਿਹੜੇ ਹੈਗੇ ਸੀਗੇ, ਬੀਜ ਮਾਲਕ ਸੀਗੇ, ਜਿਹੜੇ ਫੈਕਟਰੀ ਵਾਲੇ ਸੀਗੇ, ਉਹਨਾਂ ਦਾ ਜੇ ਗੱਲ ਕਰਾਂ ਕਰੋੜਾਂ ਰੁਪਏ ਦਾ ਜਿਹੜਾ ਨੁਕਸਾਨ ਹੋਇਆ ਤੇ ਇਹ ਜਿਹੜੇ ਸਾਰੀਆਂ ਬੋਰੀਆਂ ਸੀਗੀਆਂ ਉਹ ਪਾਣੀ ਨਾਲ ਗਲਣੀਆਂ ਸ਼ੁਰੂ ਹੋ ਗਈਆਂ। ਸਾਡੇ ਨਾਲ ਇਹ ਬੀਜ ਫੈਕਟਰੀ ਦੇ ਮਾਲਕ ਵੀ ਸਾਡੇ ਨਾਲ ਮੌਜੂਦ ਨੇ, ਗੁਰਸ਼ਰਨਜੀਤ ਸਿੰਘ ਜੀ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰੀਕੇ ਨਾਲ ਵੱਡਾ ਨੁਕਸਾਨ ਹੋਇਆ, ਕਿੰਨੇ ਕੁ ਦਾ ਜਿਹੜਾ ਇਹ ਮਾਲ ਲੱਗਾ ਸੀ ਅੰਦਰ ਦੇ?
ਭਾਜੀ, ਪਹਿਲੋਂ ਤੇ ਬਹੁਤ ਧੰਨਵਾਦ, ਤੁਸੀਂ ਸਾਡੀ ਸਾਰ ਲਈ ਇੱਥੇ ਆਏ ਹੋ। ਸਾਡੇ ਜੋ ਹਾਲਾਤ ਆ ਤੁਸੀਂ ਵੇਖੇ ਆ, ਤੇ ਜਿਹੜੀ ਨੁਕਸਾਨ ਦੀ ਤੁਸੀਂ ਗੱਲ ਕਰਨ ਡਏ ਹੋ, ਨੁਕਸਾਨ ਤੇ ਘੱਟੋ ਘੱਟ ਵੀ ਜੋ ਅਸੈਸ ਕੀਤਾ ਸੀ ਇਸ ਟਾਈਮ 1.5 ਤੋਂ 2 ਕਰੋੜ ਦਾ, ਮਤਲਬ 1.5, 1.75 ਕਰੋੜ ਦੇ ਲਾਗੇ ਬੰਨੇ ਨੁਕਸਾਨ ਆ। ਬਾਕੀ ਤੇ ਤੁਸੀਂ ਦੇਖਿਆ ਲੇਬਰ ਕੰਮ ਕਰਨ ਡਈ ਹੈ 35-40 ਬੰਦੇ। ਉਹ ਜਦੋਂ ਸਮਾਨ ਨੂੰ ਪੂਰੇ ਚੱਕੇ ਪਲਟ ਕੇ ਉਸ ਤੋਂ ਬਾਅਦ ਲਾਸਟ ਗਿਣਤੀ ਕਰਾਂ, ਕਾਊਂਟਿੰਗ ਕਰਾਂਗੇ, ਬਚਿਆ ਮਗਰ ਕੀ ਆ, ਉਹ ਫੇਰ ਹੀ ਬਾਅਦ ਚ ਲੱਗਣਾ ਵੀ ਕੀ ਹੋਇਆ। ਪਰ ਮੋਟਾ ਮੋਟਾ ਜੋ ਸਾਨੂੰ ਅੰਦਾਜ਼ਾ ਵਾ ਵੀ 1.5 ਤੋਂ 1.75 ਕਰੋੜ ਰੁਪਏ ਦਾ ਨੁਕਸਾਨ ਹੋ ਚੁੱਕਾ ਵਾ ਕਣਕ ਦੇ ਬੀਜ ਦਾ ਹੀ।
ਕਿਹੜਾ ਕਿਹੜਾ ਬੀਜ ਤਿਆਰ ਕਰਦੇ ਹੋ ਤੁਸੀਂ ਇੱਥੇ?
ਅਸੀਂ ਜੀ ਝੋਨੇ ਤੇ ਕਣਕ ਦੇ ਸਾਰੀਆਂ ਵੈਰਾਈਟੀਆਂ ਦੇ ਬੀਜ ਤਿਆਰ ਕਰਦੇ ਹਾਂ। ਸਾਡੇ ਕੋਲ ਹੁਣ ਇਸ ਟਾਈਮ 15 ਵੈਰਾਈਟੀ ਦਾ ਬੀਜ ਪਿਆ ਹੋਏਗਾ ਕਣਕ ਦਾ, ਜੋ ਸਰਟੀਫਾਈਡ ਤੇ ਫਾਊਂਡੇਸ਼ਨ ਸੀ।
ਅੱਛਾ ਜੀ।
ਉਹਦੇ ਨਾਲ TL ਵੀ ਕੁਛ ਪਿਆ ਸੀ। ਤੇ ਉਸ ਤੋਂ ਇਲਾਵਾ ਪੈਡੀ ਦਾ ਕੰਮ ਕਰਦੇ ਸੀ, ਪੈਡੀ ਦੀ ਸਪਲਾਈ, ਪੈਡੀ ਦਾ ਮਾਲ ਵੀ ਤਿਆਰ ਕਰਦੇ ਹਾਂ। ਪੈਡੀ ਮਸ਼ੀਨ ਤੋਂ ਲੰਘ ਗਿਆ, ਥੋੜ੍ਹਾ ਬਹੁਤਾ ਜੋ ਬਚਿਆ ਸੀ ਮਾਲ ਉਹ ਵੀ ਸਾਡੇ ਕੋਲ ਪਿਆ, ਦੇਖਿਆ ਤੁਸੀਂ ਪਿੱਛੇ ਪਿਆ ਵਾ, ਉਹ ਵੀ ਡੈਮੇਜ ਹੋ ਗਿਆ ਕਰਕੇ ਉਹਦਾ ਵੀ।
ਟੋਟਲ ਕਿੰਨੇ ਤੋੜੇ ਲੱਗੇ ਸੀ ਮਾਲ ਦੇ?
ਜਿਹੜੇ ਬੈਗ ਸਾਡੇ ਕੋਲ ਪਏ ਸੀ 55 ਕਿਲੋ ਵਾਲੇ, ਉਹ ਹੈਗੇ ਸੀ 32,000 ਬੈਗ ਸੀ। 32,000 ਬੈਗ ਸੀ, ਉਹ 'ਚੋਂ ਅਸੀਂ ਜੋ ਅਸੈਸ ਕੀਤਾ ਵੀ ਘੱਟੋ ਘੱਟ ਵੀ 10,000 ਬੈਗ ਜਿਹੜਾ ਉਹ ਡੈਮੇਜ ਹੋ ਗਿਆ। ਹਾਂਜੀ।
ਬਿਲਕੁਲ, ਲਗਾਤਾਰ ਜਿਸ ਤਰੀਕੇ ਨਾਲ ਜਦੋਂ ਪਾਣੀ ਆਉਂਦਾ, ਪਹਿਲਾਂ ਸਰਕਾਰ ਵੱਲੋਂ ਅਨਾਉਂਸਮੈਂਟਾਂ ਕੀਤੀਆਂ ਗਈਆਂ ਸੀ ਕਿ ਸੁਰੱਖਿਅਤ ਜਗ੍ਹਾ ਤੇ ਪਹੁੰਚਿਆ ਜਾਵੇ, ਆਪਣੇ ਪਸ਼ੂਆਂ ਨੂੰ ਸੁਰੱਖਿਅਤ ਕੱਢ ਲਿਆ ਜਾਵੇ।
ਹਾਂਜੀ, ਹਾਂਜੀ।
ਅਜਿਹਾ ਮੈਸੇਜ ਮਿਲਿਆ ਸੀ, ਪਰ ਆਪਾਂ ਇਹਦੀ ਕੋਈ ਪਤਾ ਸੀ ਕਿ ਇੱਥੇ ਆ ਪਾਣੀ ਆ ਜਾਣਾ? ਪਹਿਲਾਂ ਵੀ ਆਇਆ, ਇੱਥੇ ਆਉਂਦਾ ਰਿਹਾ ਪਾਣੀ ਕਿ ਪਹਿਲੀ ਵਾਰੀ ਆਇਆ?
ਨਹੀਂ ਸਰ, ਫਸਟ ਟਾਈਮ ਹੋਇਆ ਵਾ, ਸਾਡੀ ਲਾਈਫ ਤੇ ਫਸਟ ਟਾਈਮ ਹੋਇਆ ਕੰਮ ਇਹ ਤਾਂ। ਮਤਲਬ ਅਸੀਂ ਤੇ ਕਦੀ ਪਾਣੀ ਦੇਖਿਆ ਨਹੀਂ, ਜੋ ਪਾਣੀ ਐਰਕਾਂ ਹੋਏ ਆ, ਜੋ ਹਾਲਾਤ ਐਰਕਾਂ ਬਣੇ ਆ, ਇਹਦੇ ਬਾਰੇ ਸਾਨੂੰ ਤਾਂ ਕੋਈ ਜਾਣਕਾਰੀ ਹੈ ਹੀ ਨਹੀਂ, ਨਾ ਹੀ ਇਦਾਂ ਦਾ ਕੁਝ ਦੇਖਿਆ ਹੀ ਕਰਕੇ। ਪਰ ਜਿਹੜੀ ਤੁਸੀਂ ਗੱਲ ਕਰਨ ਡਏ ਸੀ ਵੀ ਮਤਲਬ ਸਰਕਾਰ ਨੇ ਕਿਹਾ ਸੀ, ਅਸੀਂ ਬੜੀ ਕੋਸ਼ਿਸ਼ ਕੀਤੀ। ਦੇਖੋ, ਇੰਨਾ ਹੁਣ 32,000 ਬੈਗ ਚੁੱਕ ਕੇ ਉਹਦੇ ਵਾਸਤੇ ਘੱਟੋ ਘੱਟ 70-80 ਗੱਡੀਆਂ ਚਾਹੀਦੀਆਂ ਵਾ, ਲੇਬਰ ਚਾਹੀਦੀ ਹੈ, ਕੋਈ 1000 ਬੰਦਾ, 500 ਬੰਦਾ, ਉਹਨੂੰ ਕਿੱਥੋਂ ਲਿਆਉਂਦੇ ਕਰਕੇ ਇੰਨਾ? ਜਦੋਂ ਇਹੋ ਜਿਹਾ ਮਾਹੌਲ ਬਣਿਆ ਹੁੰਦਾ, ਕੋਈ ਕੰਮ ਕਰਨ ਨੂੰ ਤਿਆਰ ਹੀ ਨਹੀਂ ਹੁੰਦਾ, ਲੇਬਰ ਵੀ ਕੰਮ ਕਰਨ ਨੂੰ ਤਿਆਰ ਨਹੀਂ ਹੁੰਦੀ। ਤੇ ਅਸੀਂ ਜੋ ਕਰ ਸਕਦੇ, ਅਸੀਂ ਆਪਣੇ ਗੇਟਾਂ ਤੇ ਅਗਾੜੀ ਅੱਗੇ ਤੋੜੇ ਲਾ ਕੇ, ਮਿੱਟੀ ਪਾਈ, ਬੰਨ੍ਹ ਬਣਾਏ ਕਰਕੇ ਵੀ ਅੰਦਰ ਪਾਣੀ ਨਾ ਆਵੇ। ਉਹ ਤੁਸੀਂ ਦੇਖਿਆ ਟਰੈਕਟਰ ਲੱਗੇ ਆ, ਪੱਖੇ ਲੱਗੇ ਆ, ਟਰੈਕਟਰ ਲਿਆ ਕੇ ਲਾਏ, ਪਾਣੀ ਅੰਦਰ ਨਾ ਤਾਂ ਚੜ੍ਹੇ, ਪਾਣੀ ਬਾਹਰ ਕੱਢ ਦਈਏ ਕਰਕੇ। ਅਸੀਂ ਜੋ ਵੀ ਪੋਸੀਬਲ ਸੀ, ਅਸੀਂ ਅਰੇ ਪਾਣੀ ਦੇ ਵਿੱਚ ਵੀ ਲੱਗੇ ਰਹੇ ਆ। ਅਸੀਂ 1 ਮਿੰਟ ਵੀ ਬੈਠ ਕੇ ਨਹੀਂ ਦੇਖਿਆ ਪਿਛਲੇ 10 ਦਿਨ ਤੋਂ। ਰੋਟੀ ਖਾ ਲਈ, ਖਾ ਲਈ, ਨਹੀਂ ਖਾ ਲਈ ਤਾਂ ਵੀ ਗੱਲ ਕੋਈ ਨਹੀਂ ਗੀ। ਬਟ ਅਸੀਂ ਹਮੇਸ਼ਾ ਹੀ ਇੱਧਰ ਖਿਆਲ ਰੱਖਿਆ ਸੀਗਾ ਵੀ ਜੋ ਬਚਦਾ ਬਚਾਈਏ ਕਰਕੇ ਅਸੀਂ।
ਮਸ਼ੀਨਰੀ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਜੀ, ਮਸ਼ੀਨਰੀ ਤੇ ਭਾਜੀ ਹੁਣ ਜਦੋਂ ਬਾਅਦ ਚ ਮਸ਼ੀਨਰੀ ਖੋਲ੍ਹਾਂ ਕਰਾਂਗੇ, ਉਹ ਤੋਂ ਫਿਰ ਆਈਡੀਆ ਹੋਣਾ ਕੀ ਆ। ਮੋਟਾ ਮੋਟਾ ਤੁਸੀਂ ਲਾ ਕੇ ਚੱਲੋ ਵੀ ਮੈਂ 7-8 ਲੱਖ ਦਾ, 10 ਲੱਖ ਦਾ ਨੁਕਸਾਨ ਤੇ ਉਹ ਵੀ ਆ। ਇਹ ਤਰਪਾਲਾਂ ਪਈਆਂ ਸੀ, ਲੱਖ ਰੁਪਏ ਦੀਆਂ ਤਰਪਾਲਾਂ ਜਿਹੜੀ ਫੁਮੀਗੇਸ਼ਨ ਕਰਦੇ ਆਪਾਂ ਕਰਕੇ ਉਹਨੂੰ ਚੱਕਿਆਂ ਨੂੰ, ਉਹ ਵੀ ਸਾਰੀਆਂ ਖਰਾਬ ਹੋ ਗਈਆਂ। ਉਸ ਤੋਂ ਬਾਅਦ ਕਰੇਟ ਆ, ਉਹ ਬਾਰਦਾਨਾ ਤੁਸੀਂ ਦੇਖਿਆ ਪਰਲੇ ਬੰਨੇ, ਬਾਰਦਾਨਾ ਜਿਹੜਾ ਬੈਗ ਆ, ਉਹ ਖਰਾਬ ਹੋ ਗਏ ਆ, 2.5-3 ਲੱਖ ਦਾ ਨੁਕਸਾਨ ਹੋ ਗਿਆ ਵਾ। ਨੁਕਸਾਨ ਤੇ ਬੇਹਿਸਾਬਾ ਹੀ ਆ, ਕੀ ਕਹਿ ਸਕਦੇ।
ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਸੀ ਕਣਕ ਇਹ ਮਿੱਟੀ ਬਣ ਚੁੱਕੀ ਆ, ਕੀ ਹੁਣ ਇਹ ਕਿਸੇ ਕੰਮ ਆਊ?
ਨਹੀਂ ਸਰ, ਹੁਣ ਤੇ ਅਸੀਂ ਇਹਨੂੰ ਬਾਹਰ ਕੱਢਣ ਡਏ ਆ ਵੀ ਇੱਥੇ ਬਿਮਾਰੀ ਨਾ ਫੈਲੇ ਕਰਕੇ। ਬਿਮਾਰੀ ਫੈਲ ਕੇ ਤੇ ਜਿਹੜੀ ਸਾਡੀ ਲੇਬਰ ਨੇ ਕੰਮ ਕਰਨਾ ਕਿ ਉਹ ਪਰੇਸ਼ਾਨ ਨਾ ਹੋਵੇ। ਉਹਦੇ ਵਾਸਤੇ ਅਸੀਂ ਦਿਨ ਰਾਤ ਲੱਗੇ ਹੋਏ ਆ। ਹੁਣ ਵੀ ਤੁਸੀਂ ਦੇਖਿਆ 35 ਬੰਦੇ, 40 ਬੰਦੇ ਕੰਮ ਕਰਨ ਡਏ ਆ।
ਸਮੈਲ ਵੀ ਮਾਰਨ ਦੀ ਅੰਦਰ।
ਸਮੈਲ ਤੇ ਹੀਟ ਬਹੁਤ ਜ਼ਿਆਦਾ ਵਾ, ਇੰਨੀ ਹੀਟ ਹੈ ਵੀ ਅੰਦਰ ਖਲੋਣਾ ਔਖਾ ਹੋਇਆ ਪਿਆ ਵਾ, ਪਰ ਫਿਰ ਵੀ ਅਸੀਂ ਕੰਮ ਕਰਨ ਡਏ ਆ। ਉਹਦਾ ਕਾਰਨ ਇਹੋ ਹੀ ਆ ਵੀ ਜਿਹੜਾ ਇਹ ਜੇ ਇਹਨੂੰ ਹੋਰ 4 ਦਿਨ ਨਾ ਬਾਹਰ ਕੱਢਿਆ ਕਰਕੇ, ਬਾਹਰ ਨਾ ਸੁੱਟਿਆ ਕਰਕੇ, ਉੱਥੇ ਤੇ ਬਿਲਕੁਲ ਹੀ ਇਹਨੇ ਡੈਮੇਜ ਹੋ ਕੇ ਤੇ ਹੋਰ ਜ਼ਿਆਦਾ ਸਮੈਲ ਆਉਣੀ ਕਰਕੇ ਇਹਦੀ।
ਪਰ ਸਰਕਾਰਾਂ ਵੱਲੋਂ ਲਗਾਤਾਰ ਸਾਰ ਲਈ ਜਾ ਰਹੀ ਹੈ ਹੜ੍ਹ ਪੀੜਤਾਂ ਦੀ ਵੱਡੇ ਪੱਧਰ ਤੇ। ਜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਜਿਹੜਾ ਐਲਾਨ ਕੀਤਾ, ਮੁਆਵਜ਼ੇ ਦੀ ਗੱਲ ਕੀਤੀ ਹੈ, ਪਰ ਅਜੇ ਤੀਕਰ ਜਿਹੜੇ ਸੀਡ ਫੈਕਟਰੀਆਂ ਮੈਂ ਗੱਲ ਕਰਾਂ, ਜਿਸ ਤਰੀਕੇ ਨਾਲ ਤੁਹਾਡੀ ਬੀਜ ਫੈਕਟਰੀ ਹੈ, ਇਸ ਅਜਿਹੀਆਂ ਫੈਕਟਰੀਆਂ ਦਾ ਕੋਈ ਅਨਾਉਂਸਮੈਂਟ ਨਹੀਂ ਹੋਈ। ਕੀ ਮੰਗ ਕਰੋਗੇ ਸਰਕਾਰ ਕੋਲੋਂ?
ਸਰ, ਅਸੀਂ ਤੇ ਰਿਕੁਐਸਟ ਕਰਦੇ ਹਾਂ ਵੀ ਸਾਡੀ ਸਾਰ ਲਈ ਜਾਵੇ, ਇੱਥੇ ਆ ਕੇ ਦੇਖੇ ਜਾਵੇ, ਸਾਡੇ ਹਾਲਾਤ ਦੇਖੇ ਜਾਣ ਕਰਕੇ। ਦੇਖੋ, ਅਸੀਂ ਵੀ ਜ਼ਿਮੀਂਦਾਰ ਨੂੰ ਇੱਕ ਸਰਕਾਰ ਦੇ ਰੂਲ ਦੇ ਮੁਤਾਬਕ ਫਾਊਂਡੇਸ਼ਨ ਤੇ ਸਰਟੀਫਾਈਡ ਸੀਡ ਮੁਹੱਈਆ ਕਰਾਉਂਦੇ ਹਾਂ ਵੀ ਤਾਂ ਉਹਦੀ ਫਸਲ ਵਧੀਆ ਹੋ ਪਾਵੇ ਕਰਕੇ। ਅਸੀਂ ਵੀ ਉਹ ਜੋ ਸਰਕਾਰ ਚਾਹੁੰਦੀ ਆ, ਅਸੀਂ ਵੀ ਉਹ ਕੰਮ ਕਰਨ ਡਏ ਸੀ। ਬਟ ਆਹ ਤੇ ਕਿਸੇ ਨੇ ਸੋਚਿਆ ਵੀ ਨਹੀਂ ਵੀ ਆਹ ਕੁਝ ਹੋਏਗਾ, ਜੋ ਕੁਝ ਹੋਇਆ ਕਰਕੇ। ਇਹਦੇ ਬਾਰੇ ਤੇ ਨਾ ਸਾਨੂੰ ਕੁਝ ਹੈਗਾ ਹੀ ਜਾਣਕਾਰੀ, ਨਾ ਕੁਝ ਕਦੀ ਸੋਚਿਆ ਇਹਦੇ ਬਾਰੇ। ਤੇ ਜੋ ਹੋਇਆ ਬਿਲਕੁਲ ਇੱਕ ਵੱਖਰੀ ਗੱਲ ਹੋ ਗਈ ਕਰਕੇ ਪੂਰੀ ਹੁਣ। ਤੇ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਵੀ ਸਾਡਾ ਇੱਥੇ ਆ ਕੇ ਸਾਡਾ ਮੁਆਇਨਾ ਕੀਤਾ ਜਾਵੇ, ਜਿਹੜਾ ਵੀ ਸੀਡ ਪਿਆ ਵਾ ਸਰਕਾਰੀ ਪੋਰਟਲ ਤੇ ਪਿਆ ਵਾ, ਉਹਨੂੰ ਵੇਖ ਕੇ ਕਰਕੇ ਜੋ ਸਾਡਾ ਬਚਿਆ ਉਹਨੂੰ ਛੱਡ ਕੇ ਜੋ ਸਾਡਾ ਨੁਕਸਾਨ ਹੈ ਉਹਦੀ ਭਰਪਾਈ ਕੀਤੀ ਜਾਵੇ।
ਬਿਲਕੁਲ, ਲਗਾਤਾਰ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਹਾਂ ਗੁਰਸ਼ਰਨਜੀਤ ਸਿੰਘ ਜੀ ਨਾਲ, ਇਹਨਾਂ ਦੇ ਨਾਲ ਸਹਿਯੋਗੀ ਵੀ ਸਾਡੇ ਨਾਲ ਮੌਜੂਦ ਨੇ, ਕਿਉਂਕਿ ਵੱਡਾ ਨੁਕਸਾਨ ਗੱਲ ਕੀਤੀ ਜਾਂਦੀ ਹੈ, 1.5 ਕਰੋੜ ਰੁਪਏ ਦਾ ਨੁਕਸਾਨ ਹੋਇਆ। ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਹਾਂ, ਤੁਸੀਂ ਨਾਲ ਵਰਕ ਕਰਦੇ ਹੋ, ਵੇਖ ਰਹੇ ਹੋ, ਬਹੁਤ ਵੱਡਾ ਨੁਕਸਾਨ ਹੋਇਆ, ਕਿਸ ਤਰੀਕੇ ਨਾਲ ਵੇਖਦੇ ਹੋ ਸਾਰਾ, ਬਹੁਤ ਸਾਰਾ, ਕਿਉਂਕਿ ਇਹ ਹੜ੍ਹਾਂ ਦੀ ਮਾਰ ਇੱਕ ਵੱਡੀ ਹੋਈ ਆ, ਜਿਸ ਤਰੀਕੇ ਨਾਲ ਪਸ਼ੂਆਂ ਦਾ ਨੁਕਸਾਨ ਹੋਇਆ, ਲੋਕਾਂ ਦੇ ਖੇਤਾਂ ਦਾ ਹੋਇਆ, ਪਰ ਤੁਹਾਡੀ ਸੀਡ ਫੈਕਟਰੀ 'ਚ ਬਹੁਤ ਵੱਡਾ ਨੁਕਸਾਨ ਹੋਇਆ।
ਨੁਕਸਾਨ ਤਾਂ ਹੈ ਹੀ ਜੀ, ਬਹੁਤ ਜ਼ਿਆਦਾ ਨੁਕਸਾਨ ਹੈ। ਤੁਹਾਨੂੰ ਦੱਸਿਆ ਕਿ ਆਲਰੇਡੀ 1/3 ਜਿਹੜਾ ਹਿੱਸਾ ਵਾ ਉਹ ਆਲਰੇਡੀ ਸਾਰੇ ਸੀਡ ਦਾ ਖਰਾਬ ਹੋ ਚੁੱਕਾ। ਜਿੱਥੋਂ ਤੱਕ ਇਹਨੂੰ ਬਚਾਉਣ ਦੀ ਗੱਲ ਹੈ, ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ। ਗੇਟ ਦੇ ਉੱਪਰ ਵੀ ਡੈਮ ਬਣਾ ਕੇ ਪੂਰਾ ਬੰਨ੍ਹ ਲਾਇਆ ਸੀਗਾ, ਕੰਧਾਂ ਦੇ ਉੱਪਰ ਵੀ ਸਾਰੇ ਕਿਤੇ ਜਿੱਥੇ ਕਿਤੇ ਲਾ ਸਕਦੇ ਸੀ, ਪਰ ਪਾਣੀ 2 ਦਿਨ ਦੇ ਵਿੱਚ ਇੰਨੀ ਸਪੀਡ 'ਚ ਆਇਆ ਕਿ ਸਾਨੂੰ ਕੋਈ ਹੋਰ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਮਤਲਬ ਅਸੀਂ ਜਿੱਥੋਂ ਤੱਕ ਰੋਕਣ ਦੀ ਕੋਸ਼ਿਸ਼ ਹੈ, ਅਸੀਂ ਜਿੰਨੀ ਕੋਸ਼ਿਸ਼ ਕਰ ਸਕਦੇ ਸੀ ਸਾਰੀ ਕੀਤੀ, ਬਟ ਚੀਜ਼ ਸਾਡੇ ਵੱਸੋਂ ਬਾਹਰ ਹੋ ਗਈ। 2 ਦਿਨ ਦੇ ਵਿੱਚ ਇੰਨੀ ਤੇਜ਼ ਪਾਣੀ ਅਸੀਂ ਮਤਲਬ ਆਪਣੀ ਜ਼ਿੰਦਗੀ ਤੇ ਕਦੀ ਨਹੀਂ ਵੇਖਿਆ। ਇੰਨੇ ਇੰਨੇ ਤਗੜੇ ਮੀਂਹ ਵੀ ਦੇਖੇ ਆ, ਪਰ ਜਿਸ ਸਪੀਡ ਨਾਲ ਇਹ ਪਾਣੀ ਆਇਆ, ਇਹਨੇ ਸਾਡੀ ਕੋਈ ਪੇਸ਼ ਨਹੀਂ ਜਾਂਦੀ।
ਕਿੰਨੀ ਪੁਰਾਣੀ ਇਹ ਫੈਕਟਰੀ ਤੁਹਾਡੀ ਇਹ?
5 ਸਾਲ ਹੋ ਗਏ ਸਰ ਇਹਨੂੰ।
ਬਿਲਕੁਲ, ਤਾਂ ਹੀ ਨਾ ਤੁਸੀਂ ਦੇਖਿਆ ਨਹੀਂ, ਕਿਉਂਕਿ ਇਹ ਅਜਨਾਲਾ ਹਲਕਾ ਦੇ ਲੋਕ ਨੇ। ਅਸੀਂ ਸੁਣਿਆ ਕਿ 1988 ਦਾ ਵੀ ਹੜ੍ਹ ਦੇਖਿਆ ਇਹਨਾਂ ਨੇ, ਫਿਰ 93 ਦਾ ਦੇਖਿਆ ਸੀਗਾ, ਫਿਰ 23 ਦੇ ਵਿੱਚ ਫੇਰ ਆਇਆ ਸੀ ਪਾਣੀ, ਪਰ ਉਹ ਚਲੋ ਅੱਗੇ ਨਹੀਂ ਆਇਆ, ਪਿੱਛੇ ਰਹਿ ਗਿਆ ਸੀਗਾ। ਪਰ ਇਹਨਾਂ ਨੇ ਬਹੁਤ ਸਾਰਾ ਕੁਝ ਸੰਤਾਪ ਜਿਹੜਾ ਹੰਢਾਇਆ, ਪਰ ਇਸ ਵਾਰ ਤਾਂ ਬਹੁਤ ਵੱਡਾ ਹੋਇਆ, 88 ਨਾਲੋਂ ਵੀ ਵੱਡਾ ਹੋ ਗਿਆ, ਜਿਹੜਾ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਗਿਆ।
ਖਾਸ ਕਰਕੇ ਜੇ ਅਜਨਾਲਾ ਤਹਿਸੀਲ ਦੀ ਗੱਲ ਕਰੀਏ ਤੇ ਅਜਨਾਲਾ ਤਹਿਸੀਲ ਨੇ ਇਹ ਤੋਂ ਵੱਡਾ ਸੰਤਾਪ ਪਹਿਲਾਂ ਨਹੀਂ ਦੇਖਿਆ ਹੋਣਾ। ਸਾਡੇ ਤੋਂ ਪਹਿਲਾਂ ਵੀ ਮੈਂ ਸਮਝਦਾ ਕਿ ਇਹ ਤੋਂ ਵੱਡਾ ਸੰਤਾਪ ਜਿਹੜਾ ਅਜਨਾਲਾ ਤਹਿਸੀਲ ਨੇ ਬਿਲਕੁਲ ਨਹੀਂ ਦੇਖਿਆ। ਇਹ ਜਿਹੜਾ ਨੁਕਸਾਨ ਕਰ ਗਿਆ, ਇਹਨੂੰ ਕਵਰ ਹੋਣ ਨੂੰ ਪਤਾ ਨਹੀਂ ਕਿੰਨੇ ਸਾਲ, ਜਿਹੜਾ ਦੁਬਾਰਾ ਆਪਣੇ ਸਿਰ ਬਸਿਰ ਹੋਣ ਲਈ ਕਿੰਨਾ ਟਾਈਮ ਲੱਗੇਗਾ, ਇਹਦੇ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ, ਬਟ ਹਾਲ ਦੀ ਘੜੀ ਜਿਹੜਾ ਨੁਕਸਾਨ ਹੈ ਬਹੁਤ ਜ਼ਿਆਦਾ।
ਕੀ ਮੰਗ ਕਰੋਗੇ ਸਰਕਾਰ ਕੋਲੋਂ?
ਇਹ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੋ ਜਾਇਜ਼ ਮੁਆਵਜ਼ਾ ਸਾਨੂੰ ਪੂਰਾ ਦਿੱਤਾ ਜਾਵੇ। ਨੁਕਸਾਨ ਬਾਰੇ ਤੁਹਾਨੂੰ ਭਾਈ ਨੇ ਦੱਸ ਦਿੱਤਾ ਸਾਰਾ ਜੋ ਵੀ ਹੈ ਕਿ ਤੀਜਾ ਹਿੱਸਾ ਜਿਹੜਾ ਸਾਡਾ ਕਰੀਬਨ ਜਿਹੜਾ ਟੋਟਲ ਸੀਡ ਦਾ ਕਰੀਬਨ 1.5 ਪੌਣੇ 2 ਕਰੋੜ ਦਾ ਪੂਰਾ ਖਰਾਬ ਹੋ ਚੁੱਕਾ। ਤੇ ਸਰਕਾਰ ਅੱਗੇ ਬੇਨਤੀ ਹੈ ਕਿ ਜੋ ਵੀ ਬਣਦਾ ਮੁਆਵਜ਼ਾ ਸਾਨੂੰ ਮਿਲ ਸਕਦਾ ਇਹਦੇ ਬਾਰੇ ਇੱਕ ਟੀਮ ਭੇਜਣ, ਮੁਆਇਨਾ ਕਰਨ, ਜੋ ਅਸੀਂ ਕਹਿ ਰਹੇ ਹਾਂ ਕਿ ਉਹਦਾ ਜਾਇਜ਼ ਮੁਆਇਨਾ ਕਰਨ ਕਿ ਕੀ ਕੀ ਖਰਾਬ ਹੋਇਆ ਤੇ ਜੋ ਬਣਦਾ ਮੁਆਵਜ਼ਾ ਉਹ ਸਾਨੂੰ ਦੇ।
ਬਿਲਕੁਲ, ਲਗਾਤਾਰ ਤਸਵੀਰਾਂ 'ਚ ਤੁਸੀਂ ਦੇਖ ਰਹੇ ਸੀ, ਅਸੀਂ ਤੁਹਾਨੂੰ ਇੱਕ ਸੀਡ ਫੈਕਟਰੀ ਦਿਖਾ ਰਹੇ ਸੀ ਕਿ ਜਿੱਥੇ ਕਰੋੜਾਂ ਰੁਪਏ ਦਾ ਜਿਹੜਾ ਨੁਕਸਾਨ ਹੋਇਆ। ਜਿਸ ਤਰੀਕੇ ਨਾਲ ਇਸੇ ਫੈਕਟਰੀ ਅੰਦਰ ਜਿਹੜਾ ਮਾਲ ਸੀਗਾ ਉਹ ਕਣਕ ਦਾ ਬੀਜ ਤਿਆਰ ਹੁੰਦਾ ਸੀ, ਨਾਲ ਝੋਨੇ ਦਾ ਬੀਜ ਤਿਆਰ ਹੁੰਦਾ, ਹੋਰ ਵੀ ਕਈ ਵੈਰਾਈਟੀਆਂ ਦਾ ਜਿਹੜਾ ਇੱਥੇ ਤਿਆਰ ਹੁੰਦਾ ਸੀ, ਪਰ ਅਚਾਨਕ ਐਸੀ ਮਾਰ ਪਈ ਆ ਕਿ ਚਾਰੇ ਪਾਸੇ ਹੜ੍ਹਾਂ ਨੇ ਜਿਹੜਾ ਘੇਰਾ ਪਾ ਲਿਆ ਤੇ ਬਹੁਤ ਸਾਰਾ ਲੋਕਾਂ ਦਾ ਨੁਕਸਾਨ ਹੋਇਆ। ਪਰ ਇਸ ਫੈਕਟਰੀ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਉਹਨਾਂ ਵੱਲੋਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰ ਜਲਦੀ ਆਣ ਕੇ ਦੇਖੇ ਤੇ ਜੋ ਬਣਦਾ ਮੁਆਵਜ਼ਾ ਹੈ ਉਹ ਦਿੱਤਾ ਜਾਵੇ, ਕਿਉਂਕਿ ਅਸੀਂ ਹਰ ਡਿਬੇਟ ਪੇ ਕਰਦੇ ਹਾਂ, ਹਰ ਟੈਕਸ ਪੇ ਕਰਦੇ ਹਾਂ, ਹਰ ਤਰੀਕੇ ਨਾਲ ਅਸੀਂ ਆਪਣੀ ਜਿਹੜੀਆਂ ਫਰਮਾਂ ਦੇ ਨਾਲ ਅਸੀਂ ਜੁੜ ਕੇ ਚੱਲਦੇ ਹਾਂ, ਉਸੇ ਤਰੀਕੇ ਨਾਲ ਸਰਕਾਰ ਇਸ ਫਰਮ ਦੀ ਵੀ ਸਾਰ ਲਵੇ, ਜੋ ਕਿ ਦੁਬਾਰਾ ਤੋਂ ਇਹ ਜਿਹੜੀ ਫੈਕਟਰੀ ਆ ਉਹ ਖੜੀ ਹੋ ਸਕੇ ਅਤੇ ਆਪਣਾ ਜਿਸ ਤਰੀਕੇ ਨਾਲ ਵੱਡਾ ਘਾਟਾ ਹੈ ਉਸ ਨੂੰ ਪੂਰਾ ਕੀਤਾ ਜਾ ਸਕੇ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ ਹੀ Great Punjab TV ਲਈ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।